ਸੱਤ ਮੁਲਕਾਂ 'ਚ ਇਹ ਫ਼ਿਲਮ ਸ਼ੂਟ ਹੋਈ ਹੈ ਜੀ। ਫਸਟ ਸਿੱਖ ਵਰਸ਼ਿਪ ਟੈਂਪਲ ਜਿਸ ਮੁਲਕ ਦੇ ਵਿੱਚ ਬਣਿਆ, ਅਸੀਂ ਕੋਸ਼ਿਸ਼ ਕੀਤੀ ਉੱਥੇ ਡਾਇਰੈਕਟਲੀ ਇਨਡਾਇਰੈਕਟਲੀ ਜਾ ਕੇ ਤਾਂ ਉਸ ਚੀਜ਼ ਨੂੰ ਫਿਲਮ ਫਿਲਮਾਂਕਣ ਕੀਤਾ।
ਕਿ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਸਾਰੇ ਬਰਾਬਰ ਨੇ। ਜੋ ਪਰਮੰਡੇ ਉਹੀ ਪਿੰਡੇ, ਉਹਨੂੰ ਜਿਹੜਾ ਖੋਜਦਾ ਤੇ ਉਹੀ ਪਾਉਂਦਾ, ਜੋ ਖੋਜੇ ਸੋ ਪਾਵੇ।
ਤੁਸੀਂ ਦੇਵ ਖਰੋਤ ਜੀ ਨੂੰ ਲਿੱਤਾ, ਉਹ ਬੜੇ ਐਕਸ਼ਨ ਵਾਲੇ ਮੀਨਸ ਕਿ ਕਿਰਦਾਰ ਨੇ। ਹਮੇਸ਼ਾ ਜਿੰਨੀਆਂ ਤੁਸੀਂ ਫਿਲਮਸ ਦੇਖੋਗੇ ਐਕਸ਼ਨ ਵਾਲੀਆਂ ਨੇ। ਤੁਹਾਨੂੰ ਕਿਉਂ ਲੱਗਾ ਕਿ ਉਹਨਾਂ ਨੂੰ ਅਸੀਂ ਸਿੱਖੀਜ਼ਮ ਵਾਲੇ ਕਿਰਦਾਰ ਵਿੱਚ ਲੈ ਕੇ ਆਈਏ? ਕਿਉਂ ਲੱਗਾ ਕਿ ਇਹ ਵਾਲਾ ਕਰੈਕਟਰ ਇਸ ਜਗ੍ਹਾ ਦੇ ਉੱਪਰ ਫਿੱਟ ਬੈਠਦਾ?
ਕੁਦਰਤੀ ਦੇਵ ਬਾਈ ਦਾ ਬਾਹਰਲਾ ਜੋ ਉਹਨਾਂ ਨੇ ਸਿਨੇਮਾ ਕੀਤਾ, ਉਹ ਇਸ ਚੀਜ਼ ਨਾਲ ਮੈਚ ਕਰਦਾ ਸੀਗਾ।
ਫ਼ਿਲਮ ਦਾ ਨਾਮ ਪਹਿਲਾਂ ਰੱਖਿਆ ਗਿਆ ਸੀ ਕਿ ਤੁਸੀਂ ਸਟੋਰੀ ਪਹਿਲਾਂ ਲਿਖ ਚੁੱਕੇ ਸੀ?
ਪਹਿਲਾਂ ਨਾਮ ਲਿਖਿਆ ਗਿਆ ਸੀ।
ਕਿਤੇ ਇਹ ਜਾ ਕੇ ਫੀਲ ਹੋਇਆ ਕਿ ਇਸ ਟਾਈਮ ਦੇ ਉੱਪਰ ਮੇਰੇ ਦੁੱਖ ਖਤਮ ਹੋ ਗਏ ਨੇ?
ਜਿਹੜੀ ਬੀਬਾ ਸਵਾਲ ਬੜਾ ਸੋਹਣਾ ਕੀਤਾ ਹੈ। ਜਦ ਇਹ ਕਿਰਦਾਰ ਮੈਨੂੰ ਤਨਵੀਰ jagpal ਬੇਟੇ ਨੇ ਦਿੱਤਾ ਸੀ, ਹੂ ਬਹੂ ਇਹ ਮੇਰੀ ਜ਼ਿੰਦਗੀ ਨਾਲ ਢੁਕਦਾ ਹੈ। ਉੱਚਾ ਦਰ ਬਾਬੇ ਨਾਨਕ ਦੇ ਵੀ ਤੁਹਾਨੂੰ ਪਤਾ ਲੱਗੂਗਾ ਕੁਦਰਤ ਤੁਹਾਡੇ ਨਾਲ ਔਖੀ ਕਿਉਂ ਹੈ ਤੇ ਤੁਸੀਂ ਜੇ ਸੁੱਖ ਪਾਉਣਾ ਤਾਂ ਕਿਵੇਂ ਪਾਉਣਾ।
ਉੱਚਾ ਦਰ ਬਾਬੇ ਨਾਨਕ ਦਾ। ਕਈ ਵਾਰੀ ਅਸੀਂ ਬਾਬਾ ਨਾਨਕ ਦੀ ਗੱਲ ਕਰਦੇ ਹਾਂ, ਰੋਜ਼ ਕਰਦੇ ਹਾਂ, ਸਵੇਰੇ ਉੱਠ ਕੇ ਵੀ ਕਰਦੇ, ਲੇਕਿਨ ਕਈ ਵਾਰੀ ਸਾਨੂੰ ਉਹ ਗੱਲ ਭੁੱਲ ਜਾਂਦੀ ਹੈ। ਲੇਕਿਨ ਉਸ ਗੱਲ ਨੂੰ ਯਾਦ ਕਰਾਉਣ ਦੇ ਲਈ ਸਾਡੇ ਨਾਲ ਇਸ ਟਾਈਮ 'ਤੇ ਹੈ ਟੀਮ, ਯੋਗਰਾਜ ਸਿੰਘ ਜੀ ਨੇ ਅਤੇ ਤਨਵੀਰ ਸਿੰਘ jagpal ਜੀ ਨੇ, ਜਿਹੜੇ ਕਿ ਸਾਡੇ ਨਾਲ ਮੌਜੂਦ ਨੇ ਅਤੇ ਇਹਨਾਂ ਦੀ ਫਿਲਮ ਆ ਰਹੀ ਹੈ ਉੱਚਾ ਦਰ ਬਾਬੇ ਨਾਨਕ ਦਾ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਪਿਆਰ।
ਅੱਛਾ ਯੋਗਰਾਜ ਸਿੰਘ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਮੈਂ ਟ੍ਰੇਲਰ ਦੇਖਿਆ ਨਾ ਤਾਂ ਮੈਂ ਇਮੋਸ਼ਨਲ ਹੋ ਗਈ ਸਭ ਤੋਂ ਪਹਿਲਾਂ ਤੇ।
ਮੈਂ ਤੁਸੀਂ ਮੈਂ ਇੱਥੇ ਨਾਲ ਬੈਠਾ ਸੀ, ਤੁਸੀਂ ਮੈਨੂੰ ਨੈਚੁਰਲੀ ਚੀਜ਼ ਹੀ ਐਸੀ ਹੈ ਜਿਹੜੀ ਆਪਣੀ ਰੂਹ ਨੂੰ ਹਿੱਟ ਕਰਦੀ ਹੈ। ਗੁਰੂ ਸਾਹਿਬ ਦੀਆਂ ਗੱਲਾਂ, ਗੁਰੂ ਨਾਨਕ ਦੇਵ ਦੀਆਂ ਗੱਲਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਗੱਲਾਂ, ਸ਼ਹੀਦਾਂ ਸਿੰਘਾਂ ਦੀਆਂ ਗੱਲਾਂ, ਤੁਸੀਂ ਉਹਨੂੰ ਦੇਖੋ ਤਾਂ ਸਹੀ ਮਾੜਾ ਜਿਹਾ ਨਿਗਾਹ ਮਾਰ ਕੇ ਸਾਰੇ ਅੰਦਰੋਂ, ਅਤੇ ਉਹ ਹਮੇਸ਼ਾ ਹੀ ਜਦੋਂ ਚੀਜ਼ ਹੋਊਗੀ ਇਮੋਸ਼ਨਲੀ ਹੋਊਗੀ, ਕੀ ਕੁਛ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਹੰਢਾਇਆ ਆਪਣੇ ਸਾਰਿਆਂ ਵਾਸਤੇ, ਇਸ ਦੇਸ਼ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਖਾਤਰ ਕੀ ਕੁਛ ਨਹੀਂ ਹੋਇਆ, ਅਤੇ ਉਹ ਉਹਨਾਂ ਦੇ ਚਰਨਾਂ ਦੀ ਮਿੱਟੀ ਬਣ ਜਾਈਏ, ਬਹੁਤ ਵੱਡੀ ਗੱਲ ਹੈ ਜੀ। ਆਪਾਂ ਤਾਂ ਉਹਨਾਂ ਦੀ ਗੱਲ ਕਰਨ ਯੋਗ ਵੀ ਹੈ ਨਹੀਂ ਜੀ। ਹਾਂਜੀ।
ਅੱਛਾ ਤਨਵੀਰ ਜੀ, ਮੈਂ ਇੱਕ ਗੱਲ ਨੋਟਿਸ ਕੀਤੀ, ਤੁਸੀਂ ਬੜੇ ਅੰਦਰੋਂ ਇਮੋਸ਼ਨਲ ਹੋ ਜਾਂ ਤੁਸੀਂ ਅੰਦਰੋਂ ਬੜੇ ਗੰਭੀਰ ਕਿਸਮ ਦੇ ਇਨਸਾਨ ਹੋ, ਜਾਂ ਕਹਿ ਸਕਦੇ ਕਿ ਪਿਛਲੇ ਕਿੰਨੀਆਂ ਸਾਰੀ ਤੁਹਾਡੀ ਫਿਲਮਾਂ ਅਸੀਂ ਦੇਖ ਰਹੇ ਹਾਂ ਤੇ ਦਾਣਾ ਪਾਣੀ ਹੋ ਗਿਆ ਜਾਂ ਰੱਬ ਦਾ ਰੇਡੀਓ ਹੋ ਗਿਆ, ਕਿ ਜਿਸ ਤਰ੍ਹਾਂ ਤੁਹਾਡੇ ਅੰਦਰ ਬਚਪਨ ਤੋਂ ਹੀ ਇਹ ਚੀਜ਼ ਹੈ ਕਿ ਜਾਂ ਤੁਹਾਨੂੰ ਉਹਦੇ ਲਈ ਕ੍ਰੀਏਸ਼ਨ ਕਰਨੀ ਪਈ ਇਸ ਚੀਜ਼ ਵਾਸਤੇ?
ਨਹੀਂ ਭੈਣੇ, ਕ੍ਰੀਏਸ਼ਨ ਤਾਂ ਕੋਈ ਨਹੀਂ, ਮੈਂ ਵੀ ਤੁਹਾਡੇ ਵਰਗਾ ਇਨਸਾਨ ਆ ਸੇਮ, ਇੱਦਾਂ ਦਾ ਤਾਂ ਕੋਈ ਕੋਈ ਖਾਸ ਨਹੀਂ ਇੱਦਾਂ ਦੀ ਭੈਣੇ ਗੱਲ। ਬਸ ਇਹ ਆ ਵੀ ਓਨੈਸਟਲੀ ਦੱਸਾਂ ਤਾਂ ਇਹ ਸਾਰੀਆਂ ਬਲੈਸਿੰਗਸ ਹੁੰਦੀਆਂ ਨੇ ਗੁਰੂ ਸਾਹਿਬ ਦੀਆਂ ਨਾ, ਅਤੇ ਤੁਸੀਂ ਬਸ ਗੱਲ ਸਾਰੀ ਸਮਝਣ ਦੀ ਆ, ਗੱਲ ਉਸ ਚੀਜ਼ ਨੂੰ ਗ੍ਰੈਬ ਕਰਨ ਦੀ ਆ। ਸੋ ਮੈਨੂੰ ਐਂ ਲੱਗਦਾ ਵੀ ਮੇਰਾ ਸਟੇਸ਼ਨ ਉਹ ਫਰੀਕੁਐਂਸੀ ਫੜਨ ਦੀ ਕੋਸ਼ਿਸ਼ ਕਰ ਰਿਹਾ, ਹਜੇ ਇੱਕ ਰਾਹ ਆ ਬਾਪੂ ਜੀ ਬਹੁਤ ਲੰਬਾ, ਸੋ ਜਿਹੜੀ ਉਹ ਫ੍ਰੀਕੁਐਂਸੀ ਆ ਰਹੀ ਆ, ਮੈਂ ਕੋਸ਼ਿਸ਼ ਕਰ ਰਿਹਾ ਉਸ ਰਾਹ 'ਤੇ ਤੁਰਨ ਲਈ। That's
ਅੱਛਾ, ਮੈਂ ਟ੍ਰੇਲਰ ਵਿੱਚ ਦੇਖਿਆ ਤੁਸੀਂ ਗੁਰਦੁਆਰਾ ਸਾਹਿਬ ਬੜੇ ਸਾਰੇ ਕਵਰ ਕੀਤੇ ਆ। ਕਿੰਨੇ ਗੁਰਦੁਆਰਾ ਸਾਹਿਬ ਕਵਰ ਕੀਤੇ ਆ?
ਭੈਣੇ, ਸੱਤ ਮੁਲਕਾਂ 'ਚ ਇਹ ਫ਼ਿਲਮ ਸ਼ੂਟ ਹੋਈ ਹੈ ਜੀ, ਹੈ ਨਾ, ਤੇ ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜਾ first Sikh temple, first Sikh worship temple ਜਿਸ ਮੁਲਕ ਦੇ ਵਿੱਚ ਬਣਿਆ, ਅਸੀਂ ਕੋਸ਼ਿਸ਼ ਕੀਤੀ ਉੱਥੇ ਡਾਇਰੈਕਟਲੀ ਇਨਡਾਇਰੈਕਟਲੀ ਜਾ ਕੇ ਤਾਂ ਉਸ ਚੀਜ਼ ਨੂੰ ਫਿਲਮ ਫਿਲਮਾਂਕਣ ਕੀਤਾ। ਆਸਟ੍ਰੇਲੀਆ ਦਾ ਫਸਟ ਗੁਰੂ ਘਰ, ਅਮਰੀਕਾ ਦਾ ਕ- ਖਾਲਸਾ ਦੀਵਾਨ ਸੁਸਾਇਟੀ ਕੈਲੀਫੋਰਨੀਆ ਸਟਾਕਟਨ ਦੇ ਵਿੱਚ, ਵੈਨਕੂਵਰ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਪਾਕਿਸਤਾਨ 'ਚ ਨਨਕਾਣਾ ਸਾਹਿਬ, ਗੁਰੂ ਨਾਨਕ ਸਾਹਿਬ ਦੀ ਬਰਥ ਪਲੇਸ ਹੈ ਨਾ ਜੀ, ਤੇ ਇੰਡੀਆ ਦੇ ਵਿੱਚ ਜਲੰਧਰ ਸ਼ਹਿਰ 'ਚ ਸਿੰਘਾਂ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ, ਜਿੱਥੇ ਬਾਪੂ ਜੀ ਉਹਨਾਂ ਦਾ ਸ਼ੂਟ ਹੋਇਆ। ਸੋ ਇੱਕ ਕੋਸ਼ਿਸ਼ ਆ ਕਿ ਫਿਲਮ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਵੀ ਸੰਗਤਾਂ ਨੂੰ ਦਰਸ਼ਨ ਕਰਾਏ ਜਾਣ ਇਨਡਾਇਰੈਕਟਲੀ, ਹੈ ਨਾ।
ਅੱਛਾ ਸਰ, ਜਿਵੇਂ ਕਿ ਤੁਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੂਟ ਕੀਤਾ, ਅ, ਜੇ ਤੁਹਾਡੀ ਪਿਛਲੇ ਜੀਵਨ ਦੀ ਗੱਲ ਕੀਤੀ ਜਾਵੇ ਜਾਂ ਤੁਸੀਂ ਡਿਫਰੈਂਟ ਡਿਫਰੈਂਟ ਕਿਰਦਾਰ ਕਰਦੇ ਹੋ ਜਾਂ ਕੁਝ ਬਹੁਤ ਸਾਰੇ ਕਿਰਦਾਰ ਕਰਦੇ ਹੋ, ਲੇਕਿਨ ਇਹ ਜਿਹੜਾ ਕਿਰਦਾਰ ਸੀ ਸਿੱਖੀਜ਼ਮ ਦੇ ਨਾਲ ਜੁੜਿਆ ਹੋਇਆ ਸੀ, ਸੋ ਕਿਤੇ ਨਾ ਕਿਤੇ ਡਰ ਰਹਿੰਦਾ ਹੈ ਕਿ ਜਦੋਂ ਅਸੀਂ ਗੁਰਬਾਣੀ ਬੋਲ ਰਹੇ ਹਾਂ ਕਿਤੇ ਉਹ ਚੀਜ਼ ਗਲਤ ਨਾ ਹੋ ਜਾਏ, ਉਸ ਚੀਜ਼ ਦਾ ਧਿਆਨ ਕਿਵੇਂ ਰੱਖਿਆ ਗਿਆ?
ਇਹ ਸਾਰਾ ਇੱਕ ਪੰਥ ਹੈ। ਪੰਥ ਕੀ ਹੁੰਦਾ ਹੈ? ਰੱਬ ਦਾ ਰਾਹ। ਧਰਮ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਪੰਥ ਦੀ ਗੱਲ ਕਰ ਰਿਹਾ। ਗੁਰੂ ਸਾਹਿਬ ਨੇ ਪੰਥ ਦੀ ਗੱਲ ਕੀਤੀ। ਇਹ ਰਾਹ ਸਾਰਿਆਂ ਵਾਸਤੇ ਹੀ ਹੈ, ਹਰ ਵਰਗ ਦੇ ਬੰਦੇ ਵਾਸਤੇ ਹੈ, ਹਰ ਧਰਮ ਦੇ ਬੰਦੇ ਵਾਸਤੇ ਹੈ, ਹਰ ਬੰਦੇ ਵਾਸਤੇ। ਜਿੱਥੇ ਇਹ ਗੱਲ ਕਹੀ ਗਈ ਹੈ ਕਿ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਸਾਰੇ ਬਰਾਬਰ ਨੇ। ਕੋਈ ਹੋਵੇ, ਪ੍ਰਥਾ ਲੰਗਰ ਦੀ ਇਸ ਕਰਕੇ ਚੱਲੀ ਸੀ, ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ ਵੀਹ ਰੁਪਈਏ ਦੀ, ਕਿ ਸਾਰੇ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਣਗੇ। ਸੋ I think ਏਕਤਾ ਜਿਹੜੀ ਹੈ ਕਿ ਇੱਕ ਰੱਬ ਤੇ ਸਾਰੀ ਕਾਇਨਾਤ, ਸਾਰਾ ਬ੍ਰਹਮੰਡ, ਜੋ ਪਰਮੰਡੇ ਉਹੀ ਪਿੰਡੇ, ਉਹ ਉਹਨੂੰ ਜਿਹੜਾ ਖੋਜਦਾ ਤੇ ਉਹੀ ਪਾਉਂਦਾ, ਜੋ ਖੋਜੇ ਸੋ ਪਾਵੇ। ਸੋ ਇੰਨੀ ਗੱਲ ਹੈ, ਇੰਨੀ ਗੱਲ ਆਪਾਂ ਸਮਝ ਲਈਏ ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਜੀਵਨ ਖੁਸ਼ੀਆਂ ਭਰਾ ਹੀ ਹੈ।
ਅੱਛਾ ਅ, ਤਨਵੀਰ ਜੀ, ਜਿਵੇਂ ਕਿ ਅ, ਤੁਸੀਂ ਦੇਵ ਖਰੋਤ ਜੀ ਨੂੰ ਲਿੱਤਾ, ਉਹ ਬੜੇ ਐਕਸ਼ਨ ਵਾਲੇ ਮੀਨਸ ਕਿ ਕਿਰਦਾਰ ਨੇ। ਹਮੇਸ਼ਾ ਜਿੰਨੀਆਂ ਤੁਸੀਂ ਫਿਲਮਸ ਦੇਖੋਗੇ ਐਕਸ਼ਨ ਵਾਲੀਆਂ ਨੇ। ਤੁਹਾਨੂੰ ਕਿਉਂ ਲੱਗਾ ਕਿ ਉਹਨਾਂ ਨੂੰ ਅਸੀਂ ਸਿੱਖੀਜ਼ਮ ਵਾਲੇ ਕਿਰਦਾਰ ਵਿੱਚ ਲੈ ਕੇ ਆਈਏ? ਕਿਉਂ ਲੱਗਾ ਕਿ ਇਹ ਵਾਲਾ ਕਰੈਕਟਰ ਇਸ ਜਗ੍ਹਾ ਦੇ ਉੱਪਰ ਫਿੱਟ ਬੈਠਦਾ ਹੈ?
ਭੈਣੇ, ਕਹਾਣੀ ਦੀ ਹੈ ਨਾ ਡਿਮਾਂਡ ਸੀਗੀ ਕਿ ਇੱਕ ਐਗਰੈਸਿਵ ਇਨਸਾਨ, ਇੱਕ ਗੁੱਸੇਖੋਰ ਇਨਸਾਨ, ਹੈ ਨਾ, ਕਿ ਜਿਸ ਦੀ ਛਵੀ ਇਹੋ ਜਿਹੀ ਆ ਫਿਲਮ ਦੇ ਵਿੱਚ, ਕੁਦਰਤੀ ਦੇਵ ਬਾਈ ਦਾ ਬਾਹਰਲਾ ਜੋ ਉਹਨਾਂ ਨੇ ਸਿਨੇਮਾ ਕੀਤਾ ਉਹ ਇਸ ਚੀਜ਼ ਨਾਲ ਮੈਚ ਕਰਦਾ ਸੀਗਾ। ਮਤਲਬ ਇਹ ਵੀ ਇੱਕ ਸਬੱਬ ਬਣਿਆ। ਲਾਈਕ ਓਨੈਸਟਲੀ ਦੱਸਾਂ, ਐਡਾ ਮੈਂ ਕੋਈ ਸੋਚ ਵਿਚਾਰ ਕਰਕੇ ਨਹੀਂ ਸੀ ਲਿਖਿਆ, ਪਰ ਹਾਂ ਇੱਕ ਕਰੈਕਟਰ ਜ਼ਰੂਰ ਲਿਖਿਆ ਸੀਗਾ ਕਿ ਆਪਣੀ ਫਿਲਮ ਦਾ ਕਰੈਕਟਰ ਇਹੋ ਜਿਹਾ ਹੋਵੇ ਜਿਹੜਾ ਐਗਰੈਸਿਵ ਹੋਵੇ, ਛੋਟੀ ਛੋਟੀ ਗੱਲ 'ਤੇ ਗੁੱਸਾ ਕਰਦਾ ਹੋਵੇ, ਲਾਈਕ ਉਹ ਆਪਦੀਆਂ ਚੀਜ਼ਾਂ 'ਚ ਹੀ ਫਸਿਆ ਹੋਵੇ, ਉਹਨੇ ਆਪਦੀ ਲਾਈਫ ਨੂੰ ਕੰਪਲੀਕੇਟ ਬਣਾ ਲਿਆ ਹੋਵੇ, ਕਿ ਉਸ ਇਨਸਾਨ ਨੂੰ ਫਿਲਮ ਕੱਢਦੀ ਆ ਬੜੇ ਸੁਖਾਲੇ ਢੰਗ ਦੇ ਨਾਲ। ਲਾਈਕ ਆਪਦੀਆਂ ਚੀਜ਼ਾਂ ਨੂੰ ਬਹੁਤ ਸੋਹਣੇ ਢੰਗ ਨਾਲ ਗੁਰਬਾਣੀ ਦੀ ਜਿਹੜੀ ਪਾਵਰ ਆ, ਉਹ ਕਿਸੇ ਇਨਸਾਨ ਨੂੰ ਇੱਦਾਂ ਦੀਆਂ ਮੁਸੀਬਤਾਂ 'ਚੋਂ ਕਿਵੇਂ ਕੱਢ ਕੇ ਇੱਕ ਸਹੀ ਸਧਾਰਨ ਇਨਸਾਨ ਬਣਾਉਂਦੀ ਹੈ, ਇਹ ਫਿਲਮ ਆ। ਸੋ ਇਸ ਕਰਕੇ ਉਹ ਕੁਦਰਤੀ ਦੇਵ ਬਾਈ ਨੇ ਚੀਜ਼ ਸੂਟ ਬਹੁਤ ਸੋਹਣੀ ਕੀਤੀ ਭੈਣੇ।
ਅੱਛਾ, ਤੁਸੀਂ ਸਟੋਰੀ ਰਾਈਟ ਕੀਤੀ ਹੈ ਤੇ ਫਿਲਮ ਦਾ ਨਾਮ ਪਹਿਲਾਂ ਰੱਖਿਆ ਗਿਆ ਸੀ ਕਿ ਤੁਸੀਂ ਸਟੋਰੀ ਪਹਿਲਾਂ ਲਿਖ ਚੁੱਕੇ ਸੀ?
ਪਹਿਲਾਂ ਨਾਮ ਲਿਖਿਆ ਗਿਆ ਸੀ ਜੀ, ਪਹਿਲਾਂ ਨਾਮ ਰੱਖਿਆ ਗਿਆ ਸੀਗਾ ਫਿਲਮ ਦਾ। ਹਾਂਜੀ, ਬਹੁਤ ਚਿਰ ਤੋਂ ਨਾਮ ਸੋਚਿਆ ਹੋਇਆ ਸੀਗਾ ਬਈ।
ਤੇ ਕਿੰਨਾ ਟਾਈਮ ਲੱਗਿਆ ਵੈਸੇ ਲਿਖਣ 'ਚ?
ਭੈਣੇ ਦੋ ਕੋਵਿਡ ਦੇ ਵਿੱਚ ਲਿਖਦੇ ਪਏ ਸੀਗੇ। ਹਾਂਜੀ, ਕੋਵਿਡ ਦੇ ਵਿੱਚ ਲਿਖੀ ਹੋਈ ਸੀ।
ਅੱਛਾ, ਕੋਵਿਡ 'ਚ ਲਿਖੀ।
ਹਾਂਜੀ
ਸੋ ਉਸ ਤੋਂ ਬਾਅਦ ਤੁਸੀਂ
ਹਾਂਜੀ, ਕਾਫੀ ਲੰਬਾ ਉਹ ਤਾਂ ਸਮਾਂ ਲੰਬਾ ਲੱਗ ਗਿਆ, ਤਿੰਨ ਚਾਰ ਸਾਲ ਲੱਗ ਗਏ ਜੀ ਲੱਗਿਆ।
ਯੋਗਰਾਜ ਸਿੰਘ ਜੀ, ਜਿਵੇਂ ਕਿ ਅ, ਤੁਸੀਂ ਉਸ ਕਿਰਦਾਰ ਨੂੰ ਨਿਭਾਇਆ ਜਿਹਦੇ ਵਿੱਚ ਬਹੁਤ ਦੁੱਖ ਹੈ ਜਾਂ ਬਹੁਤ ਅ, ਉਹ ਚੀਜ਼ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਬੜੇ ਸਾਰੇ ਇਹੋ ਜਿਹੇ ਪਲ ਆਉਂਦੇ ਕਿ ਅਸੀਂ ਉਸ ਦੁੱਖਾਂ 'ਚੋਂ ਨਿਕਲਦੇ ਹਾਂ। ਅ, ਕਿਤੇ ਇਹ ਜਾ ਕੇ ਫੀਲ ਹੋਇਆ ਕਿ ਇਸ ਟਾਈਮ ਦੇ ਉੱਪਰ ਮੇਰੇ ਦੁੱਖ ਖਤਮ ਹੋ ਗਏ ਨੇ?
ਜਿਹੜੀ ਬੀਬਾ ਸਵਾਲ ਬੜਾ ਸੋਹਣਾ ਕੀਤਾ ਹੈ। ਜਦ ਇਹ ਕਿਰਦਾਰ ਮੈਨੂੰ ਤਨਵੀਰ jagpal ਬੇਟੇ ਨੇ ਦਿੱਤਾ ਸੀ, ਹੂ ਬਹੂ ਇਹ ਮੇਰੀ ਜ਼ਿੰਦਗੀ ਨਾਲ ਢੁਕਦਾ। ਮੈਂ ਆਪਣੀ ਲਾਈਫ 'ਚ ਚਾਰ ਟੱਬਰ ਪਾਲਤੇ। ਪਹਿਲਾਂ ਮੇਰੇ ਫਾਦਰ ਦੇ ਪਹਿਲੇ ਮੈਰਿਜ 'ਚੋਂ ਬੇਟੀ, ਉਹਨਾਂ ਦੇ ਪੰਜ ਬੱਚੇ, ਫਿਰ ਦੂਜੀ ਮੈਰਿਜ ਮੇਰੀ ਮੈਰਿਜ ਤੋਂ ਸਾਰਾ ਉਹਨਾਂ ਦਾ ਪਰਿਵਾਰ, ਫਿਰ ਛੇ ਕੁੜੀਆਂ ਸੀ ਉਹ ਪਰਿਵਾਰ। ਮੈਂ ਇੰਨਾ ਕੁਛ ਇੱਕ ਸੰਤਾਪ ਹਟਾ ਕੇ ਬਾਈ ਜੀ ਬਣ ਗਿਆ। ਬਾਈ ਜੀ ਮੀਨਸ ਘਰ ਦਾ ਵੱਡਾ। ਔਰ ਮੈਂ ਇਸ ਪਰਿਵਾਰਾਂ ਨੂੰ ਪਾਲਦੇ ਪਾਲਦੇ, ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੇ ਕਰਦੇ, ਜੋ ਕਿ ਹਰ ਆਦਮੀ ਨੂੰ ਕਰਨੀਆਂ ਚਾਹੀਦੀਆਂ, ਇੱਕ ਬਾਪ ਹੋਣ ਦੇ ਨਾਤੇ, ਇੱਕ ਭਰਾ ਹੋਣ ਦੇ ਨਾਤੇ, ਇੱਕ ਪੁੱਤ ਹੋਣ ਦੇ ਨਾਤੇ, ਸਭ ਨੂੰ ਇੱਕ ਰਿਸ਼ਤੇ 'ਚ ਬੰਨ੍ਹ ਕੇ ਕੋਸ਼ਿਸ਼ ਕੀਤੀ ਗੁਲਦਸਤਾ ਬਣਾਉਣ ਦੀ। ਪਰ ਮੈਂ ਜ਼ਿੰਦਗੀ 'ਚ ਰਿਅਲਾਈਜ਼ ਕੀਤਾ ਕਿ ਟਾਈਮ ਸਿਰ ਸਾਰੇ ਆਪਣੇ ਆਪਣੇ ਰਾਹ ਤੁਰ ਗਏ ਔਰ ਸ਼ਾਇਦ ਮੈਂ ਸਮਝਦਾ ਸੀ ਇਹਨਾਂ 'ਚ ਮੇਰਾ ਜੀਵਨ ਹੈ, ਪਰ ਇਸ ਤਰ੍ਹਾਂ ਸੀ ਨਹੀਂ। ਇਹ ਫਿਲਮ ਵੀ ਇਸ ਤਰ੍ਹਾਂ ਹੀ ਹੈ। ਉਸ ਪਰਿਵਾਰ ਦੇ ਕਈ ਦੁੱਖ ਹੋਣਗੇ, ਉਸ ਪਰਿਵਾਰ ਦੇ ਕਈ ਚੀਜ਼ਾਂ ਸੀ ਜਿਹੜੀਆਂ ਮੈਨੂੰ ਬਹੁਤ ਦੁਖੀ ਕਰਦੀਆਂ ਸੀ। ਮੇਰੇ ਆਪ ਦੇ ਲਾਈਫ ਦੇ ਵਿੱਚ ਬਹੁਤ ਕੁਝ ਬੀਤਿਆ, ਪਰ ਇੱਕ ਚੀਜ਼ ਹਮੇਸ਼ਾ ਹੀ ਮੈਨੂੰ ਰੱਬ ਨੇ ਮੇਰੇ ਨਾਲ ਚੱਲੀ ਕਿ ਮੇਰੀ ਬਾਂਹ ਫੜ ਕੇ ਰੱਖੀ ਤੇ ਮੈਨੂੰ ਦੁੱਖਾਂ ਚੋਂ, ਚੀਜ਼ਾਂ ਚੋਂ ਕੱਢਦਾ ਰਿਹਾ। ਮੇਬੀ ਕਿਉਂਕਿ ਮੈਂ ਬਲੈਸਡ ਹਾਂ, ਮੈਂ ਆਪਣੇ ਬਜ਼ੁਰਗ ਮਾਂ-ਬਾਪ ਦੇ ਘਰੇ ਪੈਦਾ ਹੋਇਆ, ਰਾੜੇ ਵਾਲੇ ਸੰਤ ਸੰਤ ਈਸਰ ਸਿੰਘ ਹੋਣਾਂ ਦੇ ਬਚਨਾਂ ਨਾਲ। ਸੱਤਰ ਬਹੱਤਰ ਸਾਲ ਦੇ ਮੇਰੇ ਫਾਦਰ ਦੀ ਉਮਰ ਸੀ। ਮੈਂ ਉਦੋਂ ਦਾ ਜਦ ਦੀ ਹੋਸ਼ ਸੰਭਾਲੀ ਹੈ, ਮੈਨੂੰ ਰੱਬ ਵੀ ਯਾਦ ਹੈ, ਗੁਰੂ ਘਰ ਯਾਦ ਹੈ। ਤੇ ਉਹ ਕਰਦੇ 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 ਜਦ ਸਡਨਲੀ ਉਹ ਗੁਰੂ ਨੇ ਮੇਰੀ ਬਾਂਹ ਫੜੀ, ਮੈਨੂੰ ਬੜੇ ਕਹਿੰਦੇ ਪਹਿਲਾਂ ਮੰਗਦਾ, ਫਿਰ ਟੰਗਦਾ, ਫਿਰ ਰੰਗਦਾ। ਤਾਂ ਉਹ ਟੰਗਣ ਮੰਗਣ ਤੋਂ ਬਾਅਦ ਰੰਗਣ ਦਾ ਜਦ ਟਾਈਮ ਆਇਆ ਤੇ ਮੈਂ ਅਹਿਸਾਸ ਕੀਤਾ ਕਿ ਉਹ ਮਨਾ ਤੂੰ ਕਿੱਥੇ ਫਿਰਦਾ ਰਿਹਾ? ਇਹ ਜਾਇਦਾਦ, ਇਹ ਪੈਸੇ, ਇਹ ਗੱਡੀਆਂ, ਧੀਆਂ, ਪੁੱਤਰ, ਘਰ, ਪਰਿਵਾਰ, ਰਿਸ਼ਤੇਦਾਰ, ਦੋਸਤ, ਇਹ ਇਹ ਤੇ ਕੁਛ ਵੀ ਨਹੀਂ, ਜੋ ਕੁਛ ਹੈ ਉਹ ਹੈ। ਉਹ ਐਸਾ ਅਹਿਸਾਸ ਹੋਇਆ ਕਿ ਗੁਰੂ ਸਾਹਿਬ ਨੇ ਮੈਨੂੰ ਤਿੰਨ ਵਜੇ ਉਠਾ ਕੇ ਮੇਰਾ ਚੌਂਕੜਾ ਮਰਵਾਉਣਾ ਸ਼ੁਰੂ ਕੀਤਾ। ਕਿਤੇ ਜਾ ਕੇ ਬਾਣੀ ਪੜ੍ਹਾਉਣੀ, ਜਹਾਜ਼ 'ਚ ਜਾਣਾ, ਗੱਡੀ ਜਾਣਾ, ਇੱਕ ਕੰਮ ਹੋਏ। ਸਿਮਿਲਰਲੀ ਇਸ ਫਿਲਮ ਦੇ ਵਿੱਚ ਇਹੀ ਇੱਕ ਬੰਦਾ ਹੈ ਜਿਹੜਾ ਇੰਨਾ ਕੁ ਦੁਖੀ ਹੈ, ਲੇਕਿਨ ਜਦ ਰੱਬ ਦੀ ਗੱਲ ਸਮਝ ਆਈ, ਜਦ ਉਹ ਬਾਣੀ ਵਿੱਚ ਤੁਰੀ, ਤੇ ਸਾਰਾ ਕੁਝ ਆਪਣੇ ਆਪ ਹੀ ਠੀਕ ਹੋ ਗਿਆ। ਸੰਸਾਰ 'ਚ ਵੀ ਇੱਦਾਂ ਹੀ ਹੋ ਰਿਹਾ।
ਇੱਕ ਚੀਜ਼ ਇੱਕ ਚੀਜ਼ ਬਹੁਤ ਇੰਪੋਰਟੈਂਟ,
ਪਰ ਇਹ ਸੰਸਾਰ ਦੁਖੀ ਕਿਉਂ ਹੈ? ਇਸ ਕਰਕੇ ਕਿ ਉਹ ਸ਼ਾਇਦ ਤਨਵੀਰ ਨੇ ਗੱਲ ਕਹੀ ਸੀ ਬੜੀ ਸੋਹਣੀ ਪੁੱਤਰ ਨੇ ਕਿ ਬਾਪੂ ਜੀ ਗੱਲ ਪਤਾ ਕੀ ਹੈ, ਆਪਾਂ ਗੁਰਦੁਆਰੇ ਜਾਂਦੇ, ਆਪਣੀਆਂ ਮੰਗਾਂ ਬਣੀਆਂ ਨੇ, ਆਹ ਚਾਹੀਦਾ, ਉਹ ਚਾਹੀਦਾ, ਇਹ ਚਾਹੀਦਾ। ਕੀ ਆਪਾਂ ਇਸ ਕਰਕੇ ਗੁਰਦੁਆਰੇ ਜਾਂਦੇ ਹਾਂ ਜਾਂ ਇਹ ਸਿਧਾਂਤ ਬਣਿਆ ਸੀ ਕਿ ਤੂੰ ਮੰਗ, ਰੱਬ ਕਹਿੰਦਾ ਕਦੇ ਮੈਨੂੰ ਮੰਗ ਕੇ ਦੇਖ, ਮੈਂ ਸਾਰੀ ਦੁਨੀਆ ਤੈਨੂੰ ਦੇ ਦਿਆਂਗਾ। ਠੀਕ ਹੈ
ਇੱਕ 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 ਕੁਐਸਚਨ ਹੋਰ ਵੀ ਹੈ। ਇਹ ਮੈਂ ਗੁਰਪ੍ਰੀਤ ਘੁੱਗੀ ਜੀ ਨੂੰ ਪੁੱਛਿਆ ਸੀ, ਹੁਣੇ ਉਹ ਅਰਦਾਸ ਫਿਲਮ ਦੀ ਪ੍ਰਮੋਸ਼ਨ ਲਈ ਆਏ ਸੀ ਤੇ ਉਦੋਂ ਪੁੱਛਿਆ ਸੀ, ਤੁਹਾਨੂੰ ਵੀ ਹੈ, ਤੁਹਾਨੂੰ ਵੀ ਹੈ। ਇਹ ਮੈਂ ਗੁਰਪ੍ਰੀਤ ਘੁੱਗੀ ਜੀ ਨੂੰ ਪੁੱਛਿਆ ਸੀ ਕਿ ਅਸੀਂ ਕਿਤੇ ਲੇਟ ਤੇ ਨਹੀਂ ਹੋ ਗਏ ਆਪਣੀ ਸਿੱਖੀਜ਼ਮ ਨੂੰ ਪ੍ਰਮੋਟ ਕਰਨ ਦੇ ਵਿੱਚ, ਆਪਣੀ ਗੁਰਬਾਣੀ ਨੂੰ ਪ੍ਰਮੋਟ ਕਰਨ ਦੇ ਵਿੱਚ? ਤੁਹਾਨੂੰ ਕੀ ਲੱਗਦਾ ਅੱਜ ਕੱਲ੍ਹ ਜਿਹੜੀ ਯੂਥ ਹੈ, ਉਹ ਤੁਸੀਂ ਇੰਸਟਾ ਦੇਖੋਗੇ ਅਸੀਂ ਰੀਲਸ ਬਣਾਈ ਜਾ ਰਹੇ ਹਾਂ ਜਾਂ ਅਸੀਂ ਬੜੇ ਉਖੜੇ ਉਖੜੇ ਹਾਂ, ਅਸੀਂ ਕਿਉਂ ਆ? ਤੁਹਾਨੂੰ ਲੱਗਦਾ ਕਿ ਅਸੀਂ ਲੇਟ ਹੋ ਚੁੱਕੇ ਹਾਂ ਵੈਸੇ?
ਕਿ ਅਸੀਂ ਇਨਸਾਨ ਬਣੇ ਹੀ ਨਹੀਂ। ਜਿਹੜੇ ਜਿਹੜੇ ਲੋਕ ਇਹ ਸਵਾਲ ਪੁੱਛਦੇ ਨੇ, ਉਹਦਾ ਜਵਾਬ ਦਿੰਦੇ ਨੇ ਜਾਂ ਕੋਈ ਵੀ, ਉਹ ਪਹਿਲਾਂ ਅੰਦਰ ਝਾਕ ਕੇ ਦੇਖਣ ਕਿ ਵਾਕਈ ਇਨਸਾਨ ਬਣੇ। ਗੱਲ ਸਿੱਖੀ ਦੀ ਨਹੀਂ ਹੈ, ਗੱਲ ਕਿਸੇ ਧਰਮ ਦੀ ਨਹੀਂ ਹੈ। ਵੰਸ ਅਗੇਨ ਰਿਪੀਟ ਕਰਨਾ, ਜਦ ਗੁਰੂ ਸਾਹਿਬ ਨੇ ਕਹਿਤਾ ਕਿ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਤਾਂ ਉਹ ਸਾਰਾ ਇੱਕ ਗੁਲਦਸਤਾ ਸਾਰਿਆਂ ਦਾ ਇਕੱਠਾ ਬੰਨਿਆ ਗਿਆ। ਲੇਕਿਨ ਆਪਾਂ ਇਨਸਾਨ ਬਣਨ 'ਚ ਬਹੁਤ ਲੇਟ ਹੋ ਚੁੱਕੇ ਹਾਂ, ਇਸ ਕਰਕੇ ਕੁਦਰਤ ਔਖੀ ਬਹੁਤ ਹੈ। ਉੱਚਾ ਦਰ ਬਾਬੇ ਨਾਨਕ ਦੇ ਵੀ ਤੁਹਾਨੂੰ ਪਤਾ ਲੱਗੂਗਾ ਕੁਦਰਤ ਤੁਹਾਡੇ ਨਾਲ ਔਖੀ ਕਿਉਂ ਹੈ ਤੇ ਤੁਸੀਂ ਜੇ ਸੁੱਖ ਪਾਉਣਾ ਤਾਂ ਕਿਵੇਂ ਪਾਉਣਾ।
ਭੈਣੇ, ਜਦੋਂ ਜਾਗੋ ਉਦੋਂ ਹੀ ਸਵੇਰਾ। ਮੇਰੇ ਹਿਸਾਬ ਨਾਲ ਤਾਂ ਵੀ ਅਸੀਂ ਕੋਈ ਲੇਟ ਨਹੀਂ। ਮੇਰੇ ਹਿਸਾਬ ਨਾਲ ਮੈਨੂੰ ਜੋ ਲੱਗ ਰਿਹਾ, ਜੇ ਮੈਂ ਇਸ ਵਕਤ ਉਹਨੂੰ ਇਨੀਸ਼ੀਏਟਲੀ ਲੈ ਰਿਹਾ, that means ਕਿ ਮੈਂ ਉਹ ਰਾਈਟ ਕਰ ਰਿਹਾ, ਰਾਈਟ? ਤੇ ਮੈਨੂੰ ਲੱਗਦਾ ਵੀ ਸਭ ਨੂੰ, ਸਾਰਿਆਂ ਨੂੰ, ਲਾਈਕ ਜਿੱਦਾਂ ਹੁਣ ਤੁਸੀਂ ਦੱਸਿਆ, ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਉਹਨਾਂ ਨੂੰ ਸਵਾਲ ਪੁੱਛਿਆ, ਵਧੀਆ ਗੱਲ ਆ ਤੁਸੀਂ ਪੁੱਛੀ ਗੱਲ। ਤੇ ਬਾਪੂ ਜੀ ਨੇ ਦੱਸਿਆ ਵੀ ਇਨਸਾਨ ਬਣੋ। ਇਨਸਾਨ ਬਣਨ ਲਈ ਤੁਹਾਨੂੰ ਕੋਈ ਸਮਾਂ ਜਾਂ ਸਵੇਰ ਦਾ ਉੱਠਣਾ ਜਾਂ ਕੋਈ ਦਿਨ ਵਿਚਾਰਨ ਦੀ ਲੋੜ ਨਹੀਂ। ਸੋ ਜਦੋਂ ਜਾਗੋ ਉਦੋਂ ਹੀ ਸਵੇਰ ਆ। ਜੇ ਅੱਜ ਜਾਗ ਆ ਗਈ ਤਾਂ ਅੱਜ ਹੀ ਲੱਗ ਜਾਓ, ਹੈ ਨਾ? ਜੇ ਅੱਜ ਹੀ ਅਸੀਂ ਜੇ ਅੱਜ ਤੁਸੀਂ ਇਹ ਸਵਾਲ ਹੁਣ ਕਰ ਲਿਆ ਤੇ ਹੁਣ ਇੱਕ ਇਹਨੂੰ ਰਿਪੀਟਲੀ ਕਰਦੇ ਰਹੋ। ਸੋ ਇਹ ਚੀਜ਼ਾਂ ਵਧਣਗੀਆਂ ਹੌਲੀ ਹੌਲੀ, ਹੈ ਨਾ? ਅੱਜ ਤੋਂ ਸੌ ਸਾਲ ਬਾਅਦ ਉਹ ਉਹ ਤਾਂ ਸੋਚਣਗੇ ਵੀ ਸੌ ਸਾਲ ਪਹਿਲਾਂ ਆਪਣੇ ਤੋਂ ਸਾਡੇ ਪੁਰਖਾ ਗੱਲਾਂ ਕਰਦੇ ਸੀ, ਹੈ ਨਾ? ਜਾਂ ਉਹਨਾਂ ਨੇ ਆਹ ਇਹੋ ਜਿਹੀਆਂ ਫਿਲਮਾਂ ਬਣਾਈਆਂ ਜਾਂ ਇਹਨਾਂ ਨੇ ਕੋਸ਼ਿਸ਼ ਕੀਤੀ ਪੰਜਾਬੀ ਇੰਡਸਟਰੀ 'ਚ, ਹੈ ਨਾ? ਸੋ that's it ਭੈਣੇ।
ਇੱਕ ਜਾਦੂ ਹੈ ਜਿਹੜਾ ਕਿਸੇ ਨਾਲ ਸਵਾਲ ਪੁੱਛਿਆ ਨਾ ਜਵਾਬ ਕਿਸੇ ਦਿੱਤਾ। ਜਾਦੂ ਇਹ ਹੈ ਕਿ ਤੁਸੀਂ ਇੱਕ ਵਾਰੀ ਇੱਕ ਕਦਮ ਪੱਟੋ ਸਹੀ ਪਰਮਾਤਮਾ ਵੱਲ। ਧੀਏ, ਤੂੰ ਧੀਏ ਮੇਰੀ ਯਾਦ ਰੱਖੀ, ਆਪਣੇ ਦਿਲੋਂ ਦੁਖੀ ਹੋ ਕੇ ਇੱਕ ਵਾਰੀ ਅੱਖ ਚੋਂ ਹੰਝੂ ਕੱਢ ਕੇ ਇੱਕ ਕਦਮ ਪੱਟ ਸਹੀ, ਉਸ ਤੋਂ ਬਾਅਦ ਤੂੰ ਮੈਨੂੰ ਦੱਸੀ ਵੀ ਕੀ ਹੋਇਆ। ਐਸਾ ਜਾਦੂ ਹੈ।
Thank you, thank you so much. So ਬਾਰਾਂ ਜੁਲਾਈ ਨੂੰ ਆ ਰਹੀ ਹੈ ਫ਼ਿਲਮ ਉੱਚਾ ਦਰ ਬਾਬੇ ਨਾਨਕ ਦਾ ਤੇ ਜ਼ਰੂਰ ਜਾ ਕੇ ਦੇਖਿਓ, ਕਿਉਂਕਿ ਕਈ ਵਾਰੀ ਕੋਈ ਦੁੱਖ ਉਦੋਂ ਵੀ ਭੁੱਲ ਜਾਂਦੇ ਹੁੰਦੇ ਜੇ ਤੁਸੀਂ ਫ਼ਿਲਮ ਦੇਖ ਕੇ ਤੁਹਾਨੂੰ ਉਸ ਚੀਜ਼ ਚੋਂ ਮੈਸੇਜ ਮਿਲ ਜਾਏ। ਸੋ ਤੁਸੀਂ ਜ਼ਰੂਰ ਜਾਣਾ ਬਾਰਾਂ ਜੁਲਾਈ ਨੂੰ ਫ਼ਿਲਮ ਦੇਖਣ ਵਾਸਤੇ, ਕਿਉਂਕਿ ਬਾਬਾ ਨਾਨਕ ਸਾਰਿਆਂ ਦਾ ਹੈ।